ਤੂੰ ਸਭ ਬੇਈਮਾਨੀਆਂ, ਓਏ ਖਹਿੜਾ ਤੇਰਾ ਛੁੱਟਣਾ ਨੀ ਨਮਕ ਹਰਾਮੀਆਂ। ਹੋ ਦੇਖ ਲੈ ਕਿਸਾਨੀ ਲਈ ਕੀ ਪ੍ਰੀਤੀ ਹੋਵੇਗੀ, ਸੁਭਮਨ ਪ੍ਰੀਤ ਨੇ ਓਏ ਜਦੋਂ ਸੰਤਾਂ ਨਾਲ ਫਤਿਹ ਸਾਂਝੀ ਕੀਤੀ ਹੋਵੇਗੀ।
ਓਏ ਹੋਏ ਬੋਲੇ ਸੋ ਨਿਹਾਲ।
ਓ ਤਿੰਨ ਓ ਤਿੰਨ ਭੈਣਾਂ ਦੇ ਓਏ ਦਿਲ ਤੇ ਕੀ ਬੀਤੀ ਹੋਵੇਗੀ, ਸੁਭਮਨ ਪ੍ਰੀਤ ਨੇ ਓਏ ਜਦੋਂ ਜਾ ਕੇ ਫਤਿਹ ਸਾਂਝੀ ਕੀਤੀ ਹੋਵੇ।
ਆਏ ਹਾਏ ਹਾਏ ਜੱਟਾ ਕੀਤੀ ਹੋਵੇਗੀ।
ਉਹ ਮੈਂ ਕਹਿੰਦਾ ਭੈਣੇ, ਅਸੀਂ ਤਾਂ ਕੁਛ ਨਹੀਂ ਮੰਗਦੇ, ਅਸੀਂ ਤਾਂ ਤਿੰਨ ਸੌ ਦੋ ਦਾ ਪਰਚਾ ਮੰਗਦੇ ਆਂ। ਸੋਮਨ ਮੈਂ ਗਾਣਾ ਹੁਣੀ ਲਿਖਿਆ ਮੈਂ, ਇਹ ਭੈਣਾਂ ਮੇਰੀਆਂ ਭੈਣਾਂ ਨੇ ਤੇ ਉਹ ਬਾਈ ਖੜਾ ਆਪਣਾ।
ਹਰੇਕ ਤੇ ਬਣਦਾ।
ਹਾਂ, ਅਸੀਂ ਤਾਂ ਪਤਾ ਕੀ ਆ ਭੈਣੇ, ਅਸੀਂ ਸੁਮਨਪ੍ਰੀਤ ਦੀਆਂ ਭੈਣਾਂ ਦਾ ਵਿਆਹ,
ਚਲ ਕੋਈ ਨੀ, ਕੋਈ ਨੀ, ਬੋਲੋ ਵੀਰ ਜੀ, ਬੋਲੋ ਬੋਲੋ ਬੋਲੋ, ਸੱਚੀ ਗੱਲ ਤਾਂ ਬੋਲੋ।
ਸ਼ੁਭ ਕਰਨਾ
ਸ਼ੁਭ ਕਰਨ ਦੀਆਂ ਭੈਣਾਂ ਦਾ ਵਿਆਹ ਕਿਸਾਨ ਤੇ ਮਜ਼ਦੂਰ ਕਰਾਂਗੇ। ਅਸੀਂ ਨਾ ਕਰੋੜ ਮੰਗੀਏ, ਨਾ ਭੈਣੇ ਇੱਕ ਨੌਕਰੀ ਮੰਗੀਏ, ਅਸੀਂ ਤਾਂ ਇੱਕ ਐਫ I R ਚਾਹੀਦੀ ਆ, ਤਿੰਨ ਸੌ ਦੋ ਦਾ ਪਰਚਾ, ਇੱਕ ਉਹਨੂੰ ਸ਼ਹੀਦ ਦਾ ਦਰਜਾ ਚਾਹੀਦਾ।
ਐਫ I R ਮੰਗੀ ਬਸ। ਇਹ ਤਾਂ ਇੱਕ ਭੈਣ ਜੀ ਇੱਕ ਹੋਰ ਗੱਲ ਆ, ਮੀਡੀਆ ਹਰੇਕ ਥਾਂ ਪਹੁੰਚਾਓ ਕਿ ਇਹ ਗੱਲ ਪਤਾ ਲੱਗੇ ਕਿ ਉਹਦੇ ਪਰਿਵਾਰ ਵਾਸਤੇ ਇੱਕ ਕਰੋੜ ਰੁਪਇਆ ਮੰਗਿਆ ਕਿਨੇ। ਝੂਠੀ ਅਫਵਾਹ ਫੈਲਾਈ ਜਾ ਰਹੀ ਕਿ ਯੂਨੀਅਨ ਵਾਲੇ ਇੱਕ ਕਰੋੜ ਰੁਪਇਆ ਭਗਵੰਤ ਮਾਨ ਤੋਂ ਮੰਗਦੇ ਜੀ, ਫਲਾਣੇ ਕੋ ਮੰਗਦੇ ਨੇ, ਪਰ ਇਹ ਗਲਤ
ਦੇਖ ਮੈਂ ਤਾਂ
ਸਾਨੂੰ ਇੱਕ ਕਰੋੜ ਦੀ ਲੋੜ ਨਹੀਂ, ਕਈ ਕਰ ਦਾਂਗੇ ਇੱਕ ਕਰੋੜ ਚ ਨਹੀਂ ਆ,
ਨੇ। ਅਸੀਂ ਸਾਨੂੰ ਇੱਕ ਇੱਕ ਪੰਜਾ ਨਹੀਂ ਚਾਹੀਦਾ ਉਹਦੇ ਅਕਾਊਂਟ ਦੇ ਵਿੱਚ।
ਭੈਣੇ
ਉਹਦੇ ਘਰ ਦੇ ਤੁਹਾਨੂੰ ਪਤਾ ਕਿ ਬਾਹਰ ਵਾਲੇ ਸਾਡੇ ਭਰਾ
ਪਰ ਸਾਨੂੰ
ਭੈਣੇ ਮੈਨੂੰ ਚਾਚੇ ਬਘੇਲੇ ਦਾ ਅਮਰੀਕਾ 'ਚ ਹੁਣੀ ਫੋਨ ਆਇਆ, ਮੇਰਾ ਦੋਸਤ ਆ ਚਾਚਾ ਬਘੇਲਾ, ਉਹ ਅਭੀ ਸਿੱਧੂ, ਉਹ ਕਹਿੰਦੇ ਜੱਟਾ ਕਰੋੜਾਂ ਤੇ ਵੀਹ ਕਰੋੜ ਵਾਰ ਦਾਂਗੇ ਅਸੀਂ ਉਸ ਪੁੱਤ ਤੋਂ।
ਬੈਠੇ ਨੇ, ਉਹਨਾਂ ਨੇ ਤੀਹ ਲੱਖ ਰੁਪਇਆ ਫੋਨ ਆ ਗਿਆ। ਪਰ ਬੰਦਾ ਕਿੱਥੋਂ ਲਿਆਈਏ?
ਉਹ ਮਾਝੇ ਦੀ ਮਝੈਲ ਹੈ ਉਹ, ਉਹ ਪਤਾ ਕੀ ਗੱਲ ਹੈ ਭਰਾ ਉਹ
ਸਾਡਾ ਭਰਾ ਨਹੀਂ ਆ ਸਕਦਾ ਜੀ, ਪਰ ਉਹਦੀਆਂ ਭੈਣਾਂ ਨੂੰ ਅਹਿਸਾਸ ਨਹੀਂ ਹੋਣਾ ਚਾਹੀਦਾ।
ਭੈਣਾਂ ਨੂੰ
ਓਏ
ਵੇਖੋ ਪੈਸੇ,
ਭਾਈ ਨਹੀਂ ਮਿਲਦਾ, ਮਾਂ ਨੂੰ ਪੁੱਤ ਨਹੀਂ ਮਿਲਦਾ। ਤੇ
ਪਰ ਵੇਖੋ ਇੱਕ ਹੋਰ ਤਰੀਕਾ ਵੇਖੋ ਸਰਕਾਰਾਂ ਦੇ। ਵੇਖੋ ਵੀਰ ਜੀ, ਸਾਰੇ ਜਣੇ ਸੁਣੋ ਧਿਆਨ ਨਾਲ, ਸਰਕਾਰਾਂ ਦੇ ਵੇਖੇ ਤੁਸੀਂ ਤਰੀਕੇ। ਉਹਦੀ ਮਾਂ ਨੂੰ ਛੱਡੇ ਨੂੰ ਕਿੰਨਾ ਚਿਰ ਹੋ ਗਿਆ, ਅੱਜ ਉਹਦੀ ਮਾਂ ਵੇਖੋ ਕਿੱਦਾਂ ਆ ਕੇ ਬੋਲ ਰਹੀ ਕਿ ਮੈਂ ਸੰਸਕਾਰ ਵਾਸਤੇ ਤਿਆਰ ਹਾਂ ਜੀ, ਪਰ ਉਹਦੀ ਮਾਂ ਦਾ ਫਰਜ਼ ਨਹੀਂ ਬਣਦਾ।
ਹੈ ਹੈਗਾ
ਜਦੋਂ ਤੁਸੀਂ ਚੌਦਾਂ ਆਪਾਂ ਵੀ ਡਿਵੋਰਸ ਕਰਦੇ ਆ, ਹਰ ਇੱਕ ਕੋਈ ਹਰ ਇੱਕ ਮੈਰਿਜ ਲਾਈਫ ਆ। ਸਾਡੇ ਵੀ ਬੱਚੇ, ਮੇਰੀ ਧੀ ਕੈਨੇਡਾ ਬੈਠੀ ਆ, ਪਰ ਮੇਰਾ ਬੇਟਾ ਐਤਕੀ ਮੈਟ੍ਰਿਕ ਦੇ ਪੇਪਰ ਦੇ ਰਿਹਾ, ਮੈਂ ਇੱਥੇ ਬੈਠਾ, ਮੈਨੂੰ ਘਰ ਇੰਨੀ ਪ੍ਰੋਬਲਮ ਆ ਕਿਉਂਕਿ ਮੋਟਰਸਾਈਕਲ ਲੈ ਕੇ ਜਾ ਰਿਹਾ, ਉਹਨਾਂ ਨੂੰ ਸਕੂਲ ਅਲਾਉਡ ਨਹੀਂ ਕਰਦੇ ਵੀ ਤੂੰ ਜਾਂ I card ਬਣਾ, ਆਪਣੇ ਘਰਦਿਆਂ ਨੂੰ ਲਿਖਾ, ਜੇ ਤੇਰਾ ਕੋਈ ਇੰਸੀਡੈਂਟ ਹੋ ਗਿਆ ਤੂੰ ਜ਼ਿੰਮੇਵਾਰ ਖੁਦ ਹੋਏਗਾ।
ਵੈਰੀ ਗੁੱਡ।
ਤੁਹਾਨੂੰ ਹਰੇਕ ਨੂੰ ਸਾਰੀਆਂ ਗੱਲਾਂ ਦਾ ਪਤਾ, ਪਰ ਆਪਾਂ ਕੋਈ ਹਰ ਇੱਕ ਮਜਬੂਰੀ ਖਾਤਰ ਬੈਠਾ। ਇਹਨਾਂ ਨੂੰ ਪਤਾ ਨਹੀਂ ਕਿਉਂ ਨਹੀਂ ਸਮਝ ਆ ਰਹੀ। ਇਹਨਾਂ ਦੇ ਵੀ ਧੀਆਂ ਬੱਚੇ ਹੋਣ, ਇਹਨਾਂ ਨੂੰ ਸਮਝ ਆਵੇ ਕਿ ਅਸੀਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਆ ਵੀ ਉਹ ਨਹੀਂ,
ਤੇ ਉਹਨੂੰ ਕਿੱਥੋਂ
ਹੋਰ ਹੈ, ਬਾਕੀ ਹੋਰ
ਇਹ ਗੱਲ ਨਹੀਂ ਹੁੰਦੀ। ਅਸੀਂ ਤੇ ਉਹਦੀ ਵੀ ਸੁੱਖ ਮੰਗਦੇ ਉਹਦਾ ਵਿਆਹ ਹੋ ਜੇ। ਸਾਡੇ ਭਗਵੰਤ ਮਾਨ ਨੇ ਕਰਾ ਲਿਆ, ਉਹਦਾ ਵਿਆਹ ਹੋ ਗਿਆ ਤੇ ਇਹ ਵੀ ਕਰਾ ਲੈਣ ਹੁਣ।
ਬਾਕੀ ਹੋਰ ਹੈ, ਮੌਕੇ ਦਾ ਆਪਾਂ ਨੂੰ ਆਹ ਚੀਜ਼
ਮੇਰੀ ਤਾਂ ਭਗਵੰਤ ਮਾਨ ਸਰਕਾਰ ਨੂੰ ਇਹੀ ਸਲਾਹ ਹੈ ਕਿ ਭਗਵੰਤਿਆ, ਨਾ ਤੂੰ ਪੰਜਾਬ ਦਾ ਅੱਜ ਹੋਇਆ ਨਾ ਕੱਲ ਹੋਇਆ ਓਏ।
ਚਲੋ ਅਗਲੇ ਦਾ ਤਲਾਕ ਹੋ ਜਾਊਗਾ।
ਇੱਕ ਭੈਣੇ ਹੁਣ ਕਲਾਕਾਰਾਂ ਤੇ ਗੱਲ ਛੱਡਦਾ ਮੈਂ ਬਾਈ, ਹੁਣ ਬੋਲਿਓ ਨਾ ਕੋਈ।
ਆਏ ਹਾਏ, ਕੋਈ ਨਹੀਂ ਆਇਆ ਓਏ।
ਦੀਪ ਨੇ, ਦੀਪ ਸਿੱਧੂ।
ਉਹ ਕਹਿੰਦਾ ਮਿੱਤਰਾਂ ਨੂੰ ਸ਼ੌਂਕ ਹਥਿਆਰਾਂ ਦਾ।
ਓ ਬੱਬੂ ਮਾਨਾ, ਓ ਤੇਰੇ ਹਥਿਆਰ ਆ, ਤੇਰੇ ਫੈਨ ਤੇ ਸ਼ੈਨ ਉਹ ਤਾਂ ਪਹਿਲਾਂ ਓਏ ਹੋਰ ਚੈਨਲ ਤੇ ਪੈ, ਇਹਨਾਂ ਤੇ ਪੈ ਜਾਣ ਦੇ, ਤੁਹਾਨੂੰ ਕੀ ਇਤਰਾਜ਼ ਆ?
ਇਹ ਤੇਰੀ ਪਹਿਲਾਂ ਵੀਡੀਓ ਵੇਖ ਲਈ ਮੈਂ, ਇਹ ਪੁਰਾਣੀ ਆ, ਨਵੀਂ ਬੋਲ, ਨਵੀਂ ਬੋਲ ਮੇਰਾ ਭਰਾ, ਮੈਂ ਪਿੰਡ ਵੇਖ ਕੇ ਆਇਆ।
ਓਏ ਫਿਰ ਜੇ ਛੇ ਇਹਨਾਂ ਤੇ ਪੈ ਜੂ ਫਿਰ ਕੀ ਗੱਲ ਆ ਬਾਈ?
ਚਲੋ ਉਹ ਨਹੀਂ ਗੱਲ ਚੱਕਰ ਕੋਈ ਨਵੀਂ ਪਾ ਤੂੰ।
ਹੈ ਉਹ ਤਾਂ ਮਿਲੀਅਨ ਓਏ ਉਹ ਉਹ ਵੱਡੇ ਉਹ ਵੱਡੇ ਚੈਨਲ ਮਿਲੀਅਨ ਵਿਊ ਲੈ ਗਏ।
ਬੋਲ ਲੈਣ ਦੋ ਜੀ।
ਓਏ ਆ ਛੋਟਿਆਂ ਨੂੰ ਵੀ ਕਾਮਯਾਬ ਕਰ ਦੋ। ਓਏ ਇਹ 'ਚ ਆਪਣੇ ਹਾਂ ਇੱਕ
ਓਏ ਛੋਟੇ ਸਾਡੇ ਭਰਾ ਨੇ ਯਾਰ, ਇਹ ਛੋਟੇ ਨਹੀਂ ਹੁਣ ਡਰਾਉਣਾ।
ਗੱਲਾਂ ਕਰ ਲੋ ਜਾਂ ਅਗਲੇ ਦਾ ਕੋਈ।
ਚੱਲ ਠੀਕ ਹੈ, ਤੂੰ ਬੋਲ।
ਉਹ ਕਹਿੰਦਾ ਮਿੱਤਰਾਂ ਨੂੰ ਸ਼ੌਂਕ ਹਥਿਆਰਾਂ ਦਾ, ਉਹ ਚੱਕ ਲੋ ਰਿਵਾਲਵਰ ਰਫਲਾ ਕਬਜ਼ਾ ਲੈਣਾ।
ਵੈਰੀ ਗੁੱਡ ਓਏ, ਕਬਜ਼ਾ ਲੈਣਾ ਏ,
ਓ ਮੈਂ ਕਹਿੰਦਾ ਬੱਬੂ ਮਾਨਾ, ਉਹ ਤੇਰੇ ਫੈਨ ਓਏ, ਉਹ ਕਿੱਥੇ ਨੇ ਤੇਰੇ ਸੈਨ ਓਏ, ਕਦੋਂ ਕਬਜ਼ਾ ਲੈਣਗੇ?
ਆ ਜਾ ਉਰੇ, ਹੁਣ ਕਬਜ਼ਾ ਲੈਣਾ ਏ। ਆਏ ਹਾਏ,
ਉਹ ਕਦੋਂ ਆ ਕੇ ਸ਼ੰਭੂ ਬਾਰਡਰ ਤੇ ਬਹਿਣਗੇ? ਉਹ ਕਦੋਂ ਤੇਰੀਆਂ ਜ਼ੁਲਫਾਂ ਧੁੰਮਾਂ ਪਾਉਣਗੀਆਂ ਤੇ ਇੱਥੇ ਆ ਕੇ ਕਦੋਂ ਬੱਬੂ ਮਾਨਾ ਤੇਰੀਆਂ ਪਰੀਆਂ ਖਾੜੇ ਲਾਉਣਗੀਆਂ?
ਵੈਰੀ ਗੁੱਡ। ਆਏ ਹਾਏ
ਇੱਕ ਕਹਿੰਦੀ ਸਹੇਲੀਆਂ ਵੀ ਰਹਿੰਦੀਆਂ ਡਰ ਡਰ ਕੇ, ਜੱਟੀ ਵੈਲੀ ਨਾਲ ਮੰਗੀ ਹੋਈ ਐ।
ਗਲਤ ਨਾ ਬੋਲੀ।
ਉਹ ਮੈਂ ਕਿਹਾ ਕੌਰਵੀਆ ਕਿੱਥੇ ਆ ਤੇਰਾ ਗੱਜਣ ਵੈਲੀ? ਨਹੀਂ ਕਿੱਥੇ ਆ ਤੇਰਾ ਜਰਨੈਲ ਜੱਲੀ? ਕਦੋਂ ਭੰਨੂਗਾ ਸੈਰ ਆ ਸ਼ੰਭੂ ਦੇ ਬੈਰੀਗੇਟ? ਉਹ ਤੂੰ ਤਾਂ ਕੌਰਵੀ ਹੋ ਗਈ ਐ ਬੜੀ ਲੇਟ। ਆ ਸੀਆਰਪੀਐਫ ਦੇ ਜਵਾਨ ਉੱਥੇ ਵੰਡ ਰਹੇ ਨੇ ਲੋਈਆਂ ਤੇ ਖੇਸ।
ਆਏ ਹਾਏ,
ਉਹ ਇੱਕ ਕਹਿੰਦੀ ਘੁੰਮਣ ਘਮਾਉਣ ਨੂੰ ਤਾਂ ਥਾਰ ਰੱਖਿਆ, ਬੁਲਟ ਦਾ ਰੱਖਿਆ ਪਟਾਕੇ ਪਾਉਣ ਨੂੰ।
ਪਟਾਕੇ ਪਾਉਣ ਨੂੰ
ਨਹੀਂ ਨਾ ਤੇਰਾ ਸਰਨ ਦਾ ਸਰਮਾ ਬੁਲਟ, ਨਾ ਤੇਰੇ ਪਟਾਕੇ। ਨਹੀਂ ਇੱਥੇ ਦਾ ਕਹਿੰਦਾ ਜਾਲੀ ਜਨਤਾ ਕਰੀ ਜਾਂਦੀ ਹੈ ਬਾਕੀ।
ਪੈਂਦੇ ਨੀ।
ਕਦੋਂ ਸ਼ਾਮੂ ਬਾਰਡਰ ਤੇ ਆਵੇਂਗੀ? ਨਹੀਂ ਕਦੋਂ ਸਾਨੂੰ ਗਾਹਾਂ ਲਗਾਵੇਂਗੀ?
ਆਏ ਓਏ,
ਇੱਕ ਕਹਿੰਦਾ ਕਹਿੰਦਾ ਕਿਵੇਂ ਤੇਰਾ ਦਿਲ ਤੋੜ ਦੂੰ ਮੂਹਰੇ ਜੱਟ ਖਾੜਕੂ ਗਾਣਾ। ਓ ਮੈਂ ਕਿਹਾ ਸੰਜਾ ਵਾਲਾ ਦਲਜੀਤ ਓਏ, ਓ ਤੇਰੀ ਬੜੀ ਆ ਤੱਕ ਬਾਲੀਵੁੱਡ ਵਿੱਚ ਓਏ।
ਆਏ ਹਾਏ, ਵੈਰੀ ਗੁੱਡ।
ਓ ਸ਼ੰਭੂ ਬਾਰਡਰ ਤੇ ਆ ਜਾ, ਓ ਸਾਨੂੰ ਵੀ ਤੇਰੀ ਪੱਗ ਦੇ ਜਲਵੇ ਦਿਖਾ ਜਾ।
ਆਏ ਹਾਏ,
ਇੱਕ ਕਹਿੰਦਾ ਜਿੰਨੇ ਵਿੱਚ ਬੱਲੀਏ ਤੂੰ ਸਾਰੀ ਸੱਜਦੀ, ਉਹਨੇ ਵਿੱਚ ਮਿੱਤਰਾਂ ਦੇ ਬੂਟ ਆਉਂਦੇ ਆ। ਓ ਮੈਂ ਕਿਹਾ ਜਾਜੀ ਵੀ ਆ, ਓ ਤੇਰਾ ਇਹ ਬੂਟ ਤੇ ਸੂਟ, ਓ ਤੇਰੇ ਵਾਲਾਂ ਨੂੰ ਜੈਲ ਲਵਾਵਾਂਗੇ, ਓ ਤੈਨੂੰ ਕੁੱਟ ਕੇ ਸ਼ੰਭੂ ਦਾ ਬੈਰੀਗੇਟ ਗਾਹਾਂ ਟਪਾਵਾਂਗੇ।
ਆਏ ਹਾਏ,
ਇੱਕ ਕਹਿੰਦੀ ਮੇਰੇ ਪਿੱਛੇ ਐਵੇਂ ਪੈਟਰੋਲ ਫੂਕੇ ਵੇ ਤੈਨੂੰ ਕੀ ਮਿਲਦਾ?
ਵੈਰੀ ਗੁੱਡ।
ਨੀ ਮੈਂ ਕਿਹਾ ਮਿਸ ਪੂਜਾ, ਓ ਰਾਜਪੁਰ ਵਾਲੀਏ ਮਿਸ ਪੂਜਾ, ਨੀ ਨੀ ਤੂੰ ਵਿਨਾਸ਼ ਕੀ ਜੋ ਗੀਤ ਨਹੀਂ ਗਾਇਆ ਦੂਜਾ।
ਆਏ ਹਾਏ, ਸਾਡੀ ਇਹ ਭੈਣੇ।
ਨੀ ਕਦੋਂ ਗਏ ਬੁਲਟ ਲਿਆਵੇਂਗੀ ਸਾਨੂੰ, ਕਦੋਂ ਭੈਣੇ ਸ਼ੰਭੂ ਦਾ ਬੈਰੀਗੇਟ ਪਾਰ ਕਰਾਵੇਂਗੀ? ਚੰਗਾ ਭੈਣੇ, ਸਤਿ ਸ੍ਰੀ ਅਕਾਲ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
Very good.